ਦੋਸਤੋ, Raikotkhabarnama ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ। ਅੱਜ ਇੱਕ ਵਿਸ਼ੇਸ਼ ਸੈਮੀਨਾਰ ਹੋਣ ਜਾ ਰਿਹਾ ਜੀ, ਅ, ਜਿਹੜਾ ਕਿ ਕਮਿਊਨਿਟੀ ਸੈਂਟਰ ਦੇ ਵਿੱਚ ਹੋਣ ਜਾ ਰਿਹਾ। ਮੈਂ ਤੁਹਾਨੂੰ ਦਿਖਾ ਰਿਹਾ ਉਹਦੀਆਂ ਕੁਝ ਤਸਵੀਰਾਂ ਜੀ। ਇਹ ਹੈ ਜੀ ਸ਼ਹੀਦ ਭਗਤ ਸਿੰਘ ਕਮਿਊਨਿਟੀ ਸੈਂਟਰ ਜੀ। ਇੱਥੇ ਅੱਜ ਸੈਮੀਨਾਰ ਹੋ ਰਿਹਾ ਜੀ। ਆ ਬਾਹਰ ਕਿਤਾਬਾਂ ਦੀ ਲੱਗੀ ਹੋਈ ਹੈ ਪ੍ਰਦਰਸ਼ਨੀ। ਤੋਂ ਇੱਕ ਪਾਸੇ ਆਹ ਜਿਹੜੀ ਪਵਿੱਤਰ ਗੰਗਾ ਸਾਗਰ ਜੀ ਦੀ ਰਾਏ ਸਾਹਿਬ ਵੱਲੋਂ ਬੁੱਕ ਰਿਲੀਜ਼ ਕੀਤੀ ਹੈ ਜੀ, ਇਹਦੀ ਵੀ ਇੱਥੇ ਪ੍ਰਦਰਸ਼ਨੀ ਲਾਈ ਹੋਈ ਹੈ। ਇੱਥੋਂ ਤੁਸੀਂ ਬੁੱਕ ਲੈ ਸਕਦੇ ਹੋ ਜੀ ਅੱਜ। ਤੇ ਨਾਲ ਦੀ ਨਾਲ ਇੱਧਰ ਵੀ ਬੁੱਕ ਗੈਲਰੀ ਹੈ ਜੀ। ਇਹ ਭਾਈ ਨੂਰਾ ਮਾਹੀ ਸੇਵਾ ਸੁਸਾਇਟੀ ਕੰਨਿਓ ਕਿਤਾਬਾਂ ਦਾ ਮੁਫਤ ਲੰਗਰ ਹੈ ਜੀ, ਇੱਥੇ ਵੀ ਲਾਇਆ ਇਹਨਾਂ ਨੇ। ਇਹ ਸਾਰੀਆਂ ਮੁਫਤ ਦੇ ਰਹੇ ਹੋ ਜੀ ਅੱਜ ਇਹਨਾਂ ਚੋਂ?
ਹਾਂਜੀ, ਸਾਰੇ ਮੁਫ਼ਤ।
ਵਾਹ। ਅੰਦਰ ਸੈਮੀਨਾਰ ਚੱਲ ਰਿਹਾ ਜੀ,
ਜਿਹੜੀ ਕਿ ਸ਼ਾਰਟ ਸਰਵਿਸ ਕਮਿਸ਼ਨ ਤੋਂ ਬਾਅਦ ਦੂਜੀ ਨੌਕਰੀ ਕਰਨ ਲਈ ਬੀਐਡ ਕਰ ਪਾਏ।
ਦੇਖੋ ਮੌਕੇ ਦੀਆਂ ਤਸਵੀਰਾਂ।
ਉਹ ਵੀ ਸੁਧਾਰ ਚ ਉਸ ਸਮੇਂ ਬਹੁਤ ਇਸ ਤਰ੍ਹਾਂ ਦੇ ਪੜ੍ਹ ਰਹੀ ਹੈ, ਉਹਨਾਂ ਦੀ ਮੈਂਟਰਿੰਗ ਕਰੋ, ਉਹਨਾਂ ਨਾਲ ਆਪਣੇ ਤਜਰਬੇ ਸਾਂਝੇ ਕਰੋ ਕਿ ਉਹ ਪੀੜ੍ਹੀ ਉਹਨਾਂ ਤੋਂ ਸੇਧ ਲਵੇ ਤੇ ਅੱਜ ਦੇ ਸੰਦਰਭ 'ਚ, ਅੱਜ ਦੇ ਸਮੇਂ 'ਚ ਉਹਨਾਂ ਨੂੰ ਕੋਈ ਗੱਲ ਉਹਦੇ 'ਚੋਂ ਸਾਰਥਕ ਲੱਗਦੀ ਹੈ ਤਾਂ ਉਹ ਅੱਜ ਦੇ ਸਮਾਜ 'ਚ, ਅੱਜ ਦੀ ਜ਼ਿੰਦਗੀ 'ਚ, ਆਪਣੀ ਜ਼ਿੰਦਗੀ 'ਚ ਉਹਨੂੰ ਵਰਤਣ। ਹੁਣ ਮੈਂ ਇਸ ਗੱਲ ਨੂੰ ਇਹ ਦੇਖ ਰਿਹਾ ਸੀ, ਭਾਵੇਂ ਉੱਥੇ ਦਾ ਮਾਡਲ ਹਮੇਸ਼ਾ ਹੀ ਕਮਰਸ਼ੀਅਲ ਮਾਡਲ ਹੁੰਦਾ ਹੈ। ਉਹਨਾਂ ਨੇ ਉਹ ਹੋਸਟਲ ਕਿਰਾਏ ਤੇ ਦੇ ਦਿੱਤੇ, ਉਹਨਾਂ ਤੋਂ ਕਿਰਾਇਆ ਵੀ ਲੈ ਰਹੇ ਨੇ, ਜੇ ਉਹ ਉੱਥੇ ਕੁਛ ਕੋਰਸ ਪੜ੍ਹਨਾ ਚਾਹੁੰਦੇ ਆ ਉਹਨਾਂ ਤੋਂ ਫੀਸ ਵੀ ਲੈ ਰਹੇ ਨੇ, ਨਾਲ ਉਹਨਾਂ ਤੋਂ ਕਿਰਤ ਦੇ ਰੂਪ ਦੇ ਵਿੱਚ ਜਿਹਨੂੰ ਅਸੀਂ ਕਾਰ ਸੇਵਾ ਕਹਿੰਦੇ ਹਾਂ ਉਹ ਵੀ ਲੈ ਲਈ ਕਿ ਤੁਸੀਂ ਸਾਡੇ ਬੱਚਿਆਂ ਨੂੰ ਮੈਂਟਰਿੰਗ ਕਰੋ। ਪਰ ਮੈਂ ਫਿਰ ਵੀ ਇਹਨੂੰ ਉਸਾਰੂ ਇਸ ਕਰਕੇ ਕਹਿਣਾ ਹੈ ਕਿ ਪੁਰਾਣੀ ਤੇ ਨਵੀਂ ਪੀੜ੍ਹੀ, ਪੁਰਾਣੀ ਹਮੇਸ਼ਾ ਹੀ ਇਸ ਕਰਕੇ ਪੁਰਾਣੀ ਹੁੰਦੀ ਹੈ, ਆਪਾਂ ਜ਼ਿਆਦਾ ਪੁਰਾਣੀ ਵਾਲੇ ਬੈਠੇ ਹਾਂ, ਨਵੀਂ ਨੂੰ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਮਾਜ ਬਦਲਦਾ ਹੈ, ਕਿ ਉਹ ਬਦਲਦੇ ਵਰਤਾਰੇ ਨੂੰ ਥੋੜ੍ਹਾ ਸਮਝਿਆ ਜਾਵੇ ਤੇ ਉਹ 'ਚ ਤੰਦ ਜੋੜੀ ਜਾਵੇ। ਉਹਨਾਂ ਨੇ ਇਹਨੂੰ ਕਮਰਸ਼ੀਅਲ ਬਣਾਇਆ। ਸਹੀ ਮੈਨੇ ਸ਼ਹੀਦ ਸੁਧਾਰ ਕਾਲਜ ਦੇ ਸ਼ੁਰੂ। ਇਸ ਲਈ ਮੈਂ ਆਪਣੇ ਘਰੇ ਆਇਆ ਹੋਇਆ ਹੈ, ਮੈਂ ਤਾਂ ਦੇਖਿਆ ਕਿ ਉਹ ਸਾਰੀਆਂ ਸ਼ਖਸੀਅਤਾਂ ਅਸੀਂ ਉਸ ਵੇਲੇ ਦੇ ਹੈ, ਉਸ ਵੇਲੇ ਦੇ ਜਾਣੇ ਪਛਾਣੇ ਹੈ, ਸਿਵਾਏ ਇਹਦੇ ਕਦੇ ਦਾੜੀਆਂ ਚਿੱਟੀਆਂ ਹੁੰਦੀਆਂ ਮੇਰੀ ਨਹੀਂ ਹੁੰਦੀ ਸੀ।
ਐਸੋਸੀਏਸ਼ਨ ਹੈ। ਮੈਂ ਆਰਾਮ ਨਾਲ ਆਪਦਾ ਏਸੀ 'ਚ ਜਾਂ ਧੁੱਪੇ ਬੈਠਾ, ਆਪਦਾ ਖਾਵਾਂ ਹੰਢਾਵਾਂ, ਮੈਂ ਤਾਂ ਬਹੁਤ ਕੰਮ ਕਰ ਲਿਆ। ਜਿਸ ਦਿਨ ਮਨ 'ਚ ਇਹ ਸੋਚ ਆ ਜਾਵੇ, ਬੇਸਿਕਲੀ ਬੰਦਾ ਬੁੜਾ, ਮੈਂ ਸੋਚਦਾ ਕਿ ਬੇਸਿਕਲੀ ਬੁੜਾ ਉਸ ਦਿਨ ਹੁੰਦਾ ਹੈ, ਅਦਰਵਾਈਜ਼ ਤਾਂ ਬੁੜਾ ਹੁੰਦਾ ਹੀ ਨਹੀਂ ਬੰਦਾ। ਖੈਰ, ਉਹ ਜਦੋਂ ਮੈਂ ਦੁਬਾਰੇ ਮੈਨੂੰ ਉਹਨਾਂ ਨੇ ਦੱਸਿਆ, ਉਹਦੀ ਹਿਸਟਰੀ ਬੰਦੇ ਦੀ ਜੋ ਨਿਕਲੀ, ਉਹ ਪੰਜਾਬ ਰੋਡਵੇਜ਼ ਦੇ ਵਿੱਚ ਵਰਕਸ਼ਾਪ ਦੇ ਵਿੱਚੋਂ mechanic retire, painter basically retire ਹੋਇਆ ਸੀ। ਗੋਡੇ ਖਰਾਬ ਸੀ, ਬਹੁਤ ਔਖਾ ਤੁਰਦਾ ਸੀ। ਨਾਲ ਜਿਹੜੀ ਗੱਲ ਉਹਨੇ ਦੂਸਰੀ ਮੈਨੂੰ ਦਿਖਾਈ, ਆਪਣੀ ਐਲਬਮ ਫਾਈਲ ਤਿਆਰ ਕੀਤੀ ਹੋਈ, ਫੋਟੋਗ੍ਰਾਫੀ ਦਾ ਹਰਵਿੰਦਰ ਸਿੰਘ ਜੀ ਉਹਨੂੰ ਸ਼ੌਕ ਸੀ ਜਨੂੰਨ ਦੀ ਹੱਦ ਤੱਕ। ਉਹ ਘੱਟੋ ਘੱਟ ਢਾਈ ਤਿੰਨ ਲੱਖ ਦਾ ਇਕਵਿਪਮੈਂਟ ਉਹਦੇ ਇਹਦੇ 'ਚ ਮੋਢੇ 'ਚ। ਤੇ ਉਹਨੇ ਜਦੋਂ ਮੈਨੂੰ ਦਿਖਾਈਆਂ, ਨੈਸ਼ਨਲ ਜਿਓਗ੍ਰਾਫੀ ਦੇ ਵਿੱਚ ਉਹ ਫੋਟੋਆਂ ਛਪੀਆਂ ਹੋਈਆਂ, ਹੋਰ ਥੱਲੇ ਵਾਲੇ ਮੈਗਜ਼ੀਨ ਮੈਂ ਨਾ ਗਿਣਾ, ਬਹੁਤ ਸਾਰੇ ਛਪੇ ਹੋਏ ਆ। ਲੇਕਿਨ ਉਹਦੀ ਇੱਕ ਗੱਲ ਨੇ ਮੈਨੂੰ ਅੱਜ ਤੱਕ ਟੁੰਬਿਆ ਹੋਇਆ, ਜੋ ਯਤਨ ਇੱਥੇ ਬੈਠੇ ਵੀ ਚੱਲ ਰਿਹਾ ਹੈ, ਸਾਡੇ ਬੱਚੇ ਕਿਸੇ ਗਲਤ ਰਾਹ ਨਹੀਂ ਤੁਰਨਗੇ ਜਦੋਂ ਤੱਕ ਸਾਡੇ ਇਹ ਯਤਨ ਰਹਿਣਗੇ। ਉਹ ਮੈਨੂੰ ਕੀ ਕਹਿ ਰਿਹਾ ਹੈ? ਉਹ ਕਹਿੰਦਾ ਜੀ ਮੈਂ ਰਿਟਾਇਰ ਹੋ ਗਿਆ, ਮੈਂ ਇਕੱਲਾ ਇੱਥੇ, ਤੇ ਮੇਰੀ ਕੋਸ਼ਿਸ਼ ਇਹ ਹੈ ਕਿ ਮੈਂ ਨੌਜਵਾਨ ਪੀੜ੍ਹੀ 'ਚ ਰਹਾਂ ਤਾਂ ਮੇਰੀ ਸੋਚ ਵੀ ਨੌਜਵਾਨ ਰਹੂ ਤੇ ਮੈਂ ਉਹ ਨੌਜਵਾਨਾਂ ਨੂੰ ਕੰਮ ਵੀ ਸਿਖਾਊਂ। ਕਹਿੰਦਾ ਜੀ ਮੈਂ ਦੋ ਗਰੰਟੀਆਂ ਤੁਹਾਨੂੰ ਤਿੰਨ ਦਿੰਦਾ, ਮੈਨੂੰ ਆਹ ਕੋਰਸ ਮੈਂ ਸੋਚ ਕੇ ਆਇਆ, ਇਹ 'ਚ ਦਾਖਲਾ ਦੇ ਦਿਓ, ਮੈਂ ਤੁਹਾਨੂੰ ਗਰੰਟੀ ਦਿੰਦਾ ਮੇਰੇ ਲੈਕਚਰ ਹੰਡਰਡ ਪਰਸੈਂਟ ਹੋਣਗੇ। ਦੂਜਾ ਮੈਂ ਗਰੰਟੀ ਦਿੰਦਾ ਤੁਹਾਡੇ ਟੌਪਰ ਸਟੂਡੈਂਟਸ ਦੇ ਵਿੱਚ ਆਊਗਾ ਜੇ ਓਵਰਆਲ ਨਾ ਕਰ ਸਕਿਆ। ਤੀਜੀ ਮੈਂ ਗਰੰਟੀ ਦਿੰਦਾ ਜੇ ਬਣਿਆ ਹੋਇਆ ਤਾਂ ਸੰਭਾਲ ਦਿਓ, ਨਹੀਂ ਮੈਂ ਨਵਾਂ ਬਣਾਊਂ ਤੁਹਾਡੇ ਕਾਲਜ ਦਾ ਫੋਟੋਗ੍ਰਾਫੀ ਕਲੱਬ ਤੇ ਫੋਟੋਗ੍ਰਾਫਰ ਅੱਜ ਤੋਂ ਬਾਅਦ ਉਹ ਬਣਾਉਣਾ ਬੰਦ ਕਰ ਦਿਓ। ਹੁਣ giving back to the society ਦੇਖੋ, ਮੈਂ ਜਦੋਂ ਇਹ ਦੇਖਿਆ ਸਾਰਾ ਕੁਛ, ਮੈਂ ਕਿਹਾ ਵੀ ਉਹਦੀ ਐਪਲੀਕੇਸ਼ਨ ਦਾ ਮੰਗਾਈ, ਮੈਂ ਕਿਹਾ ਵੀ ਇਹਦੇ ਫੀਸ ਮਾਫ ਕਰ ਦਿਓ। ਮੈਂ ਉਹਦਾ ਲੌਜਿਕ ਕੀ ਬਣਾਇਆ, ਅਕਾਊਂਟ ਬੜਾ ਉਹ ਕੀ ਕਹਾਂ ਮੈਂ, ਬੜਾ ਸਖਤ ਜਿਹਾ ਮਹਿਕਮਾ ਹੈ, ਉਹ ਅੰਕੜਿਆਂ ਤੇ ਹੀ ਚੱਲਦਾ ਹੈ ਤੇ ਅੰਕੜੇ ਤੇ ਉਹਦੇ ਤੋਂ ਇੱਧਰ ਉੱਧਰ ਨਹੀਂ ਮੈਨੂੰ ਪਤਾ ਬਾਅਦ ਚ ਐਕਸਪਲੇਨੇਸ਼ਨ ਆਊ ਜੀ ਤੁਸੀਂ ਇਹਦਾ ਕਿਉਂ ਕੀਤਾ। ਮੈਂ ਉਹਦਾ ਲੌਜਿਕ ਦਿੱਤਾ ਕਿ ਜੀ ਇਹਦਾ ਸਾਨੂੰ ਸਾਲ ਦੇ ਵਿੱਚ ਫੋਟੋਗ੍ਰਾਫਰ ਨੂੰ ਜਿਹੜੇ ਇੰਨੇ ਪੈਸੇ ਦਿੰਦੇ ਆ ਉਹਦਾ ਸਾਨੂੰ ਫਾਇਦਾ ਹੋ ਗਿਆ, ਅਸੀਂ ਇਹਦੀ ਫੀਸ ਮਾਫ ਕਰ। ਅਗਲੀ ਗੱਲ ਦੇਖੋ, ਉਹਨੇ ਉਹ ਤਾਂ ਮੇਰੇ ਤੋਂ ਲੈ ਲਿਆ, ਨਾਲ ਹੀ ਮੈਨੂੰ ਫੜਾ ਗਿਆ ਜੀ ਵੀ ਦੋ ਵਿਦਿਆਰਥੀਆਂ ਦੀ ਫੀਸ ਮੈਥੋਂ ਦੇ ਦਿਓ, ਮੇਰੇ ਕੋਲ ਤਾਂ ਪੈਨਸ਼ਨ ਆਉਂਦੀ ਹੈ, ਮੈਂ ਕੀ ਕਰਨਾ, ਮੈਂ ਇਕੱਲੇ ਹਾਂ। ਹੁਣ ਇਹ ਦੇਖੋ ਸਮਾਜ ਨਾਲ ਜੁੜਨ ਦੀ ਗੱਲ। ਸੋ ਮੈਂ ਇਹ ਸੰਦਰਭ ਐਡਾ ਲੰਬਾ ਚੌੜਾ ਇਸ ਲਈ ਸ- ਸੁਣਾਇਆ ਕਿ ਮੈਂ ਸਭ ਤੋਂ ਪਹਿਲਾਂ ਤਾਂ ਇਸ ਐਸੋਸੀਏਸ਼ਨ ਦੇ ਸਾਰੇ ਸੱਜਣਾਂ ਨੂੰ ਨਤਮਸਤਕ ਹੈ ਕਿ ਸਮਾਜ ਲਈ ਖੜੇ ਹੋ, ਨੌਜਵਾਨ ਪੀੜ੍ਹੀ ਲਈ ਖੜੇ ਹੋ। ਇਸ ਲਈ ਮੈਂ ਕਿਹਾ ਸੀ ਕਿ ਕਿਧਰੇ ਨਹੀਂ ਖੋਣ ਲੱਗੀ, ਖੁੱਸਣ ਲੱਗੀ ਸਾਡੀ ਨੌਜਵਾਨ ਪੀੜ੍ਹੀ, ਜਦੋਂ ਤੱਕ ਅਸੀਂ ਇੱਕ ਤੰਦ ਜੁੜੀ ਰੱਖਾਂਗੇ।
ਸੁਣ ਲਿਆ ਜਾਏ ਤਾਂ ਜ਼ਿਆਦਾ ਬਿਹਤਰ ਚੀਜ਼ ਉਸ ਲੈਵਲ ਦੇ ਉੱਤੇ ਹੁੰਦੀ ਹੈ।
ਬਹੁਤ ਸਾਰੇ ਨੁਕਤੇ, ਬਹੁਤ ਸਾਰੀਆਂ ਗੱਲਾਂ, ਕੀਮਤੀ ਗੱਲਾਂ ਡਾਕਟਰ ਖੁਸ਼ਵਿੰਦਰ ਉਹਨਾਂ ਨੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜਦੋਂ ਵੀ ਅਸੀਂ ਕੋਈ ਪ੍ਰੋਬਲਮ ਡਿਸਕਸ ਕਰਦੇ ਹਾਂ, ਕਿਉਂਕਿ ਇਹਦਾ ਇੱਕੋ ਇੱਕ ਏਜੰਡਾ ਕੋਈ ਹੈ ਨਹੀਂ, ਸਮੁੱਚਾ ਪੰਜਾਬ ਦੀ ਗੱਲ ਕਰ ਰਹੇ ਹਾਂ ਅਸੀਂ ਬੈਠ ਕੇ। ਕੋਈ ਮਰੀਜ਼ ਡਾਕਟਰ ਕੋਲ ਜਾਂਦਾ ਤਾਂ ਡਾਕਟਰ ਸਭ ਤੋਂ ਪਹਿਲਾਂ ਕੀ ਕਰਦਾ? ਸਭ ਤੋਂ ਪਹਿਲਾਂ ਡਾਇਗਨੋਜ਼ ਕਰਨ ਦੀ ਕੋਸ਼ਿਸ਼ ਕਰਦਾ ਹੈ ਕਿ ਉਹਨੂੰ ਪਤਾ ਲੱਗਦਾ ਬਿਮਾਰੀ ਹੈ ਕੀ। ਜਦੋਂ ਆਹ ਫਿੱਟ ਨਹੀਂ ਆਇਆ, ਫਿਰ ਦੂਸਰਾ, ਫਿਰ ਤੀਸਰਾ, ਹੌਲੀ ਹੌਲੀ ਕਰਦੇ ਕਰਦੇ ਸਰੀਰ 'ਚ ਇੰਨੀ ਜਾਨ ਹੀ ਨਹੀਂ ਬਚਦੀ ਕਿ ਉਹ ਅਗਲੇ ਟੀਕੇ ਤੇ ਅਗਲੀਆਂ ਗੋਲੀਆਂ ਲੈਣ ਜੋਗਾ ਰਹੇ। ਕੁਦਰਤੀ ਤਾਣੇ ਬਾਣੇ ਤੋਂ ਬਿਨਾਂ ਚੱਲਿਆ ਨਹੀਂ ਜਾ ਸਕਦਾ। ਮਨੁੱਖੀ ਜੀਵਨ ਜੇ ਉਹਨੇ ਤੰਦਰੁਸਤ ਰਹਿਣਾ ਹੈ, ਜੇ ਉਹਨੇ ਗਿਆਨਵਾਨ ਬਣਨਾ ਹੈ, ਜੇ ਮਨੁੱਖੀ ਸਮਾਜ ਨੇ ਚੱਲਣਾ ਹੈ, ਉਹਨੇ ਜਿੰਦਾ ਰਹਿਣਾ ਹੈ, ਤਾਂ ਟੋਟਲ ਇਹਦਾ ਮਤਲਬ ਸਾਡਾ ਕੁਦਰਤ ਤੇ ਨਿਰਭਰਤਾ ਉਹਦੇ ਤੋਂ ਬਿਨਾਂ ਨਹੀਂ ਚੱਲ ਸਕਦਾ। ਕੁਦਰਤ ਦੇ ਨਾਲ ਇੱਕ ਕਲੈਸ਼ ਦੇ ਵਿੱਚ ਜਦੋਂ ਮਨੁੱਖ ਇਸ ਸਮੇਂ ਚੱਲ ਰਿਹਾ, ਪੂਰੀ ਦੁਨੀਆ ਦੇ ਵਿੱਚ ਦੋ ਥ੍ਰੈਟ ਨੇ ਬਹੁਤ ਵੱਡੇ ਸਾਡੀ ਬਾਇਓ ਲਾਈਫ ਨੂੰ, ਮਨੁੱਖਤਾ ਨੂੰ। ਇੱਕ ਬਹੁਤ ਛੋਟੀ ਬੱਚੀ, ਤੁਸੀਂ ਦੋ ਹਜ਼ਾਰ ਪੰਦਰਾਂ ਚ, ਬੱਚੇ ਛੋਟੇ ਹੋਣਗੇ, ਬਾਕੀਆਂ ਨੇ ਦੇਖੀ ਹੋਣੀ ਹੈ, ਗ੍ਰੇਟਾ ਥੁਨਬਰਗ, ਸਵੀਡਨ ਦੀ ਇੱਕ ਕੁੜੀ, ਜਦੋਂ ਦੁਨੀਆ ਭਰ ਦੇ ਵੱਡੇ ਬੰਦੇ ਬੈਠੇ ਨੇ ਟੇਬਲ ਦੇ ਉੱਤੇ, ਡਾਇਸ ਦੇ ਉੱਤੇ, ਤਾਂ ਉਹਦੀ ਇੱਕ ਹੈਡਲਾਈਨ ਵਾਰ-ਵਾਰ ਅਖਬਾਰਾਂ ਦੇ ਵਿੱਚ ਵੱਡੀ, ਲੋਕਾਂ ਦੇ ਚਿਹਰਿਆਂ ਦੇ ਵਿੱਚ, ਲੋਕਾਂ ਦੇ ਚੇਤਿਆਂ ਦੇ ਵਿੱਚ ਅਜੇ ਤੱਕ ਵੀ ਗੱਡੀ ਹੋਈ, "How dare, ਤੁਸੀਂ ਹਿੰਮਤ ਕਿਵੇਂ ਕੀਤੀ ਸਾਡਾ ਬਚਪਨ ਬਰਬਾਦ ਕਰਨ ਦੀ?"
ਹਰਮੀਤ ਸਿੰਘ ਜੀ, ਸਾਡੇ ਬਹੁਤ ਹੀ ਪਿਆਰੇ ਦੋਸਤ ਡਾਕਟਰ ਸਾਹਿਬ ਅਤੇ ਇਸ ਐਸੋਸੀਏਸ਼ਨ ਦੇ ਸਾਰੇ ਮੈਂਬਰ ਸਾਹਿਬਾਨ, ਮੈਂ ਤੁਹਾਡੀ ਐਸੋਸੀਏਸ਼ਨ ਵੱਲੋਂ ਸਰਦਾਰ ਹਰਮੀਤ ਸਿੰਘ ਜੀ ਦਾ, ਡਾਕਟਰ ਖੁਸ਼ਵਿੰਦਰ ਜੀ ਦਾ ਇੱਥੇ ਪਹੁੰਚਣ ਤੇ, ਸਾਡੇ ਛੋਟੇ ਜਿਹੇ ਸੱਦੇ ਦੇ ਉੱਤੇ ਤੁਸੀਂ ਇਹ ਸਾਡੇ ਛੋਟੇ ਜਿਹੇ ਸ਼ਹਿਰ ਵਿੱਚ ਆਏ ਹੋ, ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਧੰਨਵਾਦ ਹੈ ਪਿਆਰੇ ਬੱਚਿਆਂ ਦਾ, ਜਿਨ੍ਹਾਂ ਨੇ ਨੈਸ਼ਨਲ ਪੱਧਰ ਦੇ ਉੱਤੇ ਇਹ ਮੱਲਾਂ ਮਾਰੀਆਂ। ਮਨਜੋਤ ਸਿੰਘ ਜੀ, ਜਿਨ੍ਹਾਂ ਨੇ ਗੋਲਡ ਮੈਡਲ ਲਿਆ, ਬੇਟੀ ਅਮਨਜੋਤ, ਜਿਨ੍ਹਾਂ ਨੇ ਇਸ ਇਲਾਕੇ ਦੇ ਵਿੱਚੋਂ ਮੈਰਿਟ ਦੇ ਵਿੱਚ ਆਪਣਾ ਸਥਾਨ ਹਾਸਲ ਕੀਤਾ, ਅਨਮੋਲਦੀਪ ਸਿੰਘ ਜੀ, ਹਰਮਨਜੋਤ ਜੀ, ਜਿਨ੍ਹਾਂ ਨੇ ਨੈਟਬਾਲ ਦੇ ਵਿੱਚੋਂ ਨੈਸ਼ਨਲ ਪੱਧਰ ਦੇ ਉੱਤੇ ਪੋਜੀਸ਼ਨਾਂ ਪ੍ਰਾਪਤ ਕੀਤੀਆਂ, ਬੇਟਾ ਗੁਰਸੇਵਕ ਸਿੰਘ, ਜਿਨ੍ਹਾਂ ਨੇ ਗੱਤਕੇ ਦੇ ਵਿੱਚ ਨੈਸ਼ਨਲ ਲੈਵਲ ਤੇ ਗੋਲਡ ਮੈਡਲ ਪ੍ਰਾਪਤ ਕੀਤਾ। ਸੋ ਇਹਨਾਂ ਬੱਚਿਆਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਾਡੀ ਐਸੋਸੀਏਸ਼ਨ ਵੱਲੋਂ ਧੰਨਵਾਦ।
ਇਹਨਾਂ ਨੂੰ ਬੱਚੇ ਨੂੰ ਟਰੈਕ ਸੂਟ ਜ਼ਿਆਦਾ ਐਂਡ ਟਰੋਫੀ ਦਿੱਤੀ ਜਾ ਰਹੀ ਹੈ। ਇਸ ਤੋਂ ਬਾਅਦ ਅਨਮੋਲਦੀਪ ਸਿੰਘ ਇਹਨਾਂ ਦੇ ਕੋਚ। ਹਾਂ, ਇਹਨਾਂ ਦੇ ਕੋਚ ਸਾਹਿਬ ਗੁਰਪ੍ਰੀਤ ਸਿੰਘ ਜੀ, ਜਿਹੜੇ ਐਥਲੈਟਿਕਸ ਦੇ ਕੋਚ ਨੇ, ਇੱਥੇ ਆਪਣਾ ਜਿਹੜਾ ਕਾਦੀਆਣਾ ਸਾਹਿਬ ਸਟੇਡੀਅਮ ਹੈ, ਉਹਦੇ ਵਿੱਚ ਇਹਨਾਂ ਦੀ ਡਿਊਟੀ ਹੈ। ਇਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਹਰਮਨਜੋਤ ਸਿੰਘ son of Sardar Gulshan Singh. ਇਹ ਇਹ ਦੋਨੋਂ ਬੱਚੇ ਪਿੰਡ ਤਾਜਪੁਰ ਦੇ ਨੇ ਔਰ ਪੈਰਾਲਿੰਪਿਕ ਸਕੂਲ ਦੇ ਵਿੱਚ। ਇਹਨਾਂ ਦੇ ਫਾਦਰ ਸਾਹਿਬ ਵੀ ਨਾਲ ਆਏ ਨੇ।
ਸਰ, ਅੱਜ ਸਟੇਟ ਪੈਨਸ਼ਨਰ ਐਸੋਸੀਏਸ਼ਨ ਰਾਏਕੋਟ ਵੱਲੋਂ ਇਹ ਸੈਮੀਨਾਰ ਆਯੋਜਿਤ ਕੀਤਾ ਗਿਆ, ਜਿਹਦੇ ਵਿੱਚ ਡਾਕਟਰ ਖੁਸ਼ਵਿੰਦਰ ਕੁਮਾਰ ਜੀ, ਸਰਦਾਰ ਹਮੀਰ ਸਿੰਘ ਜੀ, ਇਹਨਾਂ ਨੂੰ ਮੁੱਖ ਬੁਲਾਰੇ ਦੇ ਤੌਰ ਤੇ ਬੁਲਾਇਆ ਗਿਆ ਸੀ ਅਤੇ ਜਿਹੜੇ ਹੋਣਹਾਰ ਵਿਦਿਆਰਥੀ ਸੀ ਇਸ ਇਲਾਕੇ ਦੇ, ਜਿਨ੍ਹਾਂ ਨੇ ਨੈਸ਼ਨਲ ਪੱਧਰ ਤੇ ਗੋਲਡ ਮੈਡਲ ਪ੍ਰਾਪਤ ਕੀਤੇ ਸੀ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਤੇ ਪੰਜਾਬ ਦੇ ਵਿੱਚ ਪੰਜਾਬ ਨੂੰ ਬਚਾਉਣ ਲਈ, ਪੰਜਾਬ ਦੀਆਂ ਫਸਲਾਂ ਨਸਲਾਂ ਨੂੰ ਬਚਾਉਣ ਲਈ, ਪੰਜਾਬ ਦੀ ਜਨਰੇਸ਼ਨ ਨੂੰ ਬਚਾਉਣ ਲਈ ਮੁੱਖ ਉਪਰਾਲੇ ਸੀ ਜਿਹੜੇ ਉਹ ਕਰਨ ਤੇ ਅਹਿਦ ਜ਼ੋਰ ਦਿੱਤਾ ਗਿਆ। ਸੋ ਪੰਜਾਬ ਦੇ ਵਿੱਚ ਵੱਧ ਰਹੇ ਨਸ਼ੇ ਦੇ ਰੁਝਾਨ ਨੂੰ ਠੱਲ੍ਹ ਪਾਉਣ ਲਈ, ਇਹ ਜਿਹੜੀ ਡਿਮਾਂਡ ਹੈ ਇਸ ਨੂੰ ਰੋਕਣ ਲਈ ਹਰ ਜਿਹੜੇ ਕਦਮ ਨੇ ਉਹ ਚੁੱਕੇ ਜਾਣ ਦਾ ਪ੍ਰਣ ਲਿਆ ਗਿਆ। ਸੋ ਇਸ ਸੈਮੀਨਾਰ ਦੇ ਵਿੱਚੋਂ ਸਾਰੇ ਪੈਨਸ਼ਨਰ ਐਸੋਸੀਏਸ਼ਨ ਦੇ ਮੈਂਬਰਾਂ ਨੇ ਦਿਲ ਤੋੜ ਕੇ ਮਿਹਨਤ ਕੀਤੀ ਤਾਂ ਕਿ ਇਸ ਨੂੰ ਕਾਮਯਾਬ ਬਣਾਇਆ ਜਾਵੇ। ਅੱਗੇ ਤੋਂ ਵੀ ਇਸ ਇਲਾਕੇ ਦੇ ਵਿੱਚ ਅਜਿਹੇ ਪ੍ਰੋਗਰਾਮ ਨੇ ਜਿਹੜੇ ਆਯੋਜਿਤ ਕੀਤੇ ਜਾਇਆ ਕਰਨਗੇ, ਜਿਹਦੇ ਨਾਲ ਸਾਡਾ ਜਿਹੜਾ ਸਮਾਜ ਆ, ਸਾਡੇ ਪਿੰਡ ਨੇ, ਸਾਡਾ ਪਾਣੀ, ਸਾਡੀ ਜ਼ਮੀਨ, ਸਾਡੀਆਂ ਫਸਲਾਂ, ਨਸਲਾਂ, ਇਹਨਾਂ ਦਾ ਬਚਾਅ ਹੋ ਸਕੇ, ਤਾਂ ਕਿ ਪੰਜਾਬ ਜੋ ਗੁਰਾਂ ਦੇ ਨਾਂ ਦੇ ਉੱਤੇ ਜਾਣਿਆ ਜਾਂਦਾ ਸੀ, ਪੰਜਾਬ ਵਸਦਾ ਗੁਰਾਂ ਦੇ ਨਾਮ ਉੱਤੇ। ਸੋ ਇਸ ਧਰਤੀ, ਰਾਏਕੋਟ ਦੀ ਧਰਤੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਦੇ ਉੱਤੇ ਇਹੋ ਜਿਹੇ ਜਿਹੜੇ ਸਮਾਗਮ ਨੇ ਹਮੇਸ਼ਾ ਵਾਸਤੇ ਆਯੋਜਿਤ ਕਰਦੇ ਰਹਾਂਗੇ।
ਕਿਹੜਾ ਤੁਸੀਂ ਮੁਕਾਬਲਾ ਜਿੱਤਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਸੇਵਕ ਸਿੰਘ ਹੈ, ਮੈਂ ਪਿੰਡ ਹੇਰਾਂ ਦਾ ਰਹਿਣ ਵਾਲਾ ਤੇ ਮੇਰੇ ਉਸਤਾਦ ਬਾਈ ਹਰਪ੍ਰੀਤ ਸਿੰਘ ਜੀ ਹਠੂਰ, ਤੇ ਮੈਂ ਇਹਨਾਂ ਕੋਲੋਂ ਆਪਣੀ ਗੱਤਕੇ ਦੀ ਕੋਚਿੰਗ ਲੈਂਦਾ ਵਾਂ। ਤੇ ਇਹ ਮੇਰੇ ਸਕੂਲ ਵੀ ਸਕੂਲੀ ਨੈਸ਼ਨਲ ਹੋਈ ਸੀਗੀ ਪੀਏਯੂ ਚ ਲੁਧਿਆਣੇ, ਉੱਥੇ ਮੇਰੇ ਦੋ ਇਵੈਂਟ ਸੀਗੇ, ਸਿੰਗਲ ਸੋਟੀ ਫਾਈਟ ਇੰਡੀਵਿਜੂਅਲ ਤੇ ਟੀਮ। ਮੇਰੇ ਇਹਨਾਂ ਦੋਨਾਂ ਇਵੈਂਟਾਂ ਵਿੱਚੋਂ ਵੀ ਗੋਲਡ ਮੈਡਲ ਆਇਆ ਵਾ। ਹਾਂਜੀ।
ਇਹਦਾ ਸਿਹਰਾ ਕਿਹਨੂੰ ਦੇਣਾ ਚਾਹੁੰਦੇ ਹੋ?
ਇਹਦਾ ਸਿਹਰਾ ਮੈਂ ਆਪਣੇ ਉਸਤਾਦ ਭਾਈ ਹਰਪ੍ਰੀਤ ਸਿੰਘ ਜੀ ਹਠੂਰ ਨੂੰ ਦੇਣਾ ਚਾਹੁੰਦਾ ਹਾਂ।
ਤੇ ਅੱਗੇ ਤੋਂ ਕੀ ਤੁਹਾਡੇ ਪਲਾਨ ਹੈਗਾ?
ਮੇਰੀ ਅੱਗੇ ਤੋਂ ਪਲੈਨਿੰਗ ਆ ਵੀ ਮੈਂ ਹੁਣ ਵੀ ਹੋਰ ਹੋਰਾਂ ਜਗ੍ਹਾ ਤੇ ਵੀ ਜਾ ਕੇ ਵੀ ਮੈਡਲ ਜਿੱਤੀਏ ਤੇ ਆਪਣੇ ਵੀ ਤਹਿਸੀਲ ਦਾ ਨਾਮ ਤੇ ਆਪਣੇ ਪਿੰਡ ਦਾ ਤੇ ਪੰਜਾਬ ਦਾ ਨਾਮ ਰੋਸ਼ਨ ਕਰੀਏ।
ਤੇ ਕੀ ਇਵੈਂਟ ਸੀ ਤੁਹਾਡੀ?
ਮੇਰਾ ਨਾਮ ਮਨਜੋਤ ਸਿੰਘ ਹੈ ਜੀ। ਮੇਰਾ ਇਵੈਂਟ ਹੈਮਰ ਥਰੋ ਆ ਤੇ
ਉਹਦੇ ਵਿੱਚ ਕੀ ਜਿੱਤਿਆ ਤੁਸੀਂ, ਕੀ ਅਚੀਵਮੈਂਟ ਆ ਤੁਹਾਡੀ?
ਤੇ ਉਹਦੇ ਵਿੱਚ ਮੇਰਾ ਨੈਸ਼ਨਲ ਗੋਲਡ ਮੈਡਲ ਆਇਆ ਅੰਡਰ ਨਾਈਨਟੀਨ ਚ ਅ, ਆਹੀ ਸਾਲ ਚ, ਤੇ ਇਸ ਤੋਂ ਪਹਿਲਾਂ ਮੇਰਾ ਖੇਲੋ ਇੰਡੀਆ ਬ੍ਰੌਂਜ਼ ਮੈਡਲ ਵੀ ਸੀ।
ਠੀਕ ਹੈ।
ਹਾਂਜੀ।
ਤੇ ਭਵਿੱਖ ਦੀ ਕੀ ਪਲਾਨ ਹੈ ਤੁਹਾਡੀ?
ਉਹਦੀ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਸਾਰਿਆਂ ਦੀ ਇਹੀ ਏਮ ਹੁੰਦਾ ਵੀ ਓਲੰਪਿਕ ਤੇ ਜਾਣਾ, ਉਹੀ ਏਮ ਮੇਰਾ ਵਾ ਜੀ, ਓਲੰਪਿਕ ਤੇ ਜ਼ਰੂਰ ਜਾਣਾ।
ਤੇ ਅੱਜ ਜੋ ਉਸਦਾ ਸਨਮਾਨ ਕੀਤਾ, ਕਿਵੇਂ ਮਹਿਸੂਸ ਕਰਦੇ ਹੋ? ਜੋ ਅੱਜ ਤੁਹਾਡਾ ਸਨਮਾਨ ਹੋਇਆ, ਕੀ ਮਹਿਸੂਸ ਕਰਦੇ ਹੋ ਤੁਸੀਂ ਉਹਦੇ ਨਾਲ?
ਹਾਂਜੀ। ਵਧੀਆ ਲੱਗਦਾ ਜੀ। ਇਹਦੇ ਨਾਲ ਨਾਲੇ ਹੋਰ ਲੋਕਾਂ ਬੱਚਿਆਂ ਨੂੰ ਵੀ ਉਹ ਹੁੰਦਾ ਵੀ ਅਸੀਂ ਵੀ ਅੱਗੇ ਜਾ ਕੇ ਖੇਡੀਏ, ਵੀ ਸਾਡਾ ਵੀ ਸਨਮਾਨ ਹੋਊ ਅੱਗੇ ਜਾ ਕੇ।
ਬੇਟਾ, ਕੀ ਨਾਮ ਤੁਹਾਡਾ?
ਅਮਨਜੋਤ ਕੌਰ।
ਕੀ ਅਚੀਵਮੈਂਟ ਆ ਤੁਹਾਡੀ?
ਮੇਰੇ ਪਲੱਸ ਟੂ ਜਮਾਤ ਦੇ ਵਿੱਚ ਸਤਾਨਵੇਂ ਪੁਆਇੰਟ ਅੱਠ ਪਰਸੈਂਟ ਨੰਬਰ ਆਏ ਸੀ ਤੇ ਮੈਂ ਇਹਨਾਂ ਨੰਬਰਾਂ ਨਾਲ ਅ, ਅ, ਪੰਜਾਬ ਸਟੇਟ ਦੇ ਵਿੱਚ ਗਿਆਰ੍ਹਵਾਂ ਸਥਾਨ ਹਾਸਿਲ ਕਰਕੇ ਮੈਰਿਟ ਪ੍ਰਾਪਤ ਕੀਤੀ।
ਜੋ ਅੱਜ ਤੁਹਾਡਾ ਸਨਮਾਨ ਕੀਤਾ, ਕਿਵੇਂ ਮਹਿਸੂਸ ਕਰਦੇ ਹੋ?
ਮੈਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ ਕਿਉਂਕਿ ਅ, ਇਹਦੇ ਨਾਲ ਸਾਡਾ ਹੌਸਲਾ ਅਫਜ਼ਾਈ ਹੁੰਦੀ ਆ, ਸਾਨੂੰ ਹੋਰ ਜ਼ਿਆਦਾ ਸਪੋਰਟਿਵ ਫੀਲ ਹੁੰਦਾ ਹੈ ਤੇ ਮੈਂ ਬਹੁਤ ਬਹੁਤ ਧੰਨਵਾਦ ਕਰ ਰਹੀ ਹਾਂ ਸਭ ਦਾ ਲਈ- ਅ, ਪੰਜਾਬ ਸਟੇਟ ਪੈਨਸ਼ਨਰਸ ਐਸੋਸੀਏਸ਼ਨ ਦਾ ਤੇ ਮਾਸਟਰ ਸਰਦਾਰ ਸਰਬਜੀਤ ਸਿੰਘ ਤੂਰ ਦਾ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਸਨਮਾਨ ਅ, ਅ, ਦਿੱਤਾ। ਤੇ ਮੈਨੂੰ ਲੱਗਦਾ ਹੈ ਕਿ ਇਹ ਹੋਣਾ ਚਾਹੀਦਾ ਹੈ ਸਭ ਬੱਚਿਆਂ ਦਾ, ਜਿਹੜੇ ਵੀ ਪ੍ਰਾਪਤੀ ਕੁਛ ਨਾ ਕੁਛ ਸਿੱਖਿਆ ਦੇ ਖੇਤਰ ਵਿੱਚ ਜਾਂ ਖੇਡਾਂ ਦੇ ਖੇਤਰ ਵਿੱਚ ਕੋਈ ਵੀ ਪ੍ਰਾਪਤੀ ਅ, ਕਰਦੇ ਨੇ ਤਾਂ ਉਹਨਾਂ ਦਾ ਮਾਨ ਸਨਮਾਨ ਹੋਣਾ ਚਾਹੀਦਾ, ਕਿਉਂਕਿ ਇਹਦੇ ਨਾਲ ਬੱਚਿਆਂ ਦੀ ਬਹੁਤ ਹੌਸਲਾ ਅਫਜ਼ਾਈ ਹੁੰਦੀ ਆ ਤੇ ਉਹਨਾਂ ਨੂੰ ਹੋਰ ਅੱਗੇ ਵਧਣ ਦੀ ਤੇ ਹੋਰ ਦੇਸ਼ ਦਾ ਨਾਮ ਰੋਸ਼ਨ ਕਰਨ ਦੀ ਪ੍ਰੇਰਨਾ ਮਿਲਦੀ ਆ।
ਅਹ ਤੇ ਅੱਗੇ ਤੁਹਾਡੀ ਕੀ ਭਵਿੱਖ ਦੀ ਕੀ ਯੋਜਨਾ?
ਮੈਂ ਕਰੰਟਲੀ ਮੈਂ ਬੀਟੈਕ ਕਰ ਰਹੀ ਹਾਂ ਇਨਫੋਰਮੇਸ਼ਨ ਟੈਕਨੋਲੋਜੀ ਦੇ ਵਿੱਚ ਤੇ ਮੈਂ ਇਹਦੇ ਵਿੱਚ ਹੀ ਆਪਣਾ ਕਰੀਅਰ ਬਣਾਉਣਾ ਚਾਹੁੰਦੀ ਹਾਂ।